ਸੋ ਸ੍ਰਿਸ਼ਟੀ ਦਾ ਨਿਯਮ ਹੈ, ਇਹਦੀ ਕਦਰ ਕਰਨੀ ਚਾਹੀਦੀ, ਇਹਨੂੰ ਖਤਮ ਨਹੀਂ ਕਰਨਾ ਚਾਹੀਦਾ। ਪਰ ਇਹ ਇੰਪਲਸ ਉੱਠ ਰਹੀ ਹੈ ਇਸਲਾਮ ਵਾਲਿਆਂ ਨੂੰ, ਇਹ ਹੈ ਕਿ ਇੱਕ ਵੀ ਕਾਫਰ ਇਸ ਧਰਤੀ ਤੇ ਨਹੀਂ ਬਚਣਾ ਚਾਹੀਦਾ। ਨੈਚੁਰਲੀ ਉਹਨਾਂ ਵਿੱਚੋਂ ਜਦੋਂ ਵੀ ਹੱਥ 'ਚ ਤਾਕਤ ਆਊ ਤਾਂ ਉਹਨਾਂ 'ਚੋਂ ਇੰਪਲਸ ਜਾਗੂਗੀ। ਸੋ ਉਹ ਫਲਸਫੇ ਦੇਖੋ, ਫਲਸਫੇ ਕਿਹੜੇ ਨੇ। ਹੁਣ ਹਿੰਦੂ ਧਰਮ ਬਾਰੇ ਸਾਨੂੰ ਇਹ ਇੱਕ ਭੁਲੇਖਾ ਬਣ ਜਾਂਦਾ ਹੈ ਕਿ ਉਹਦੇ ਵਿੱਚ ਇਸ ਕਿਸਮ ਦੀ ਕੱਟੜਤਾ ਨਹੀਂ, ਉਹ 'ਚ ਬਹੁਤ FLEXIBILITY ਹੈ, ਉਹਦੇ 'ਚ ਬਹੁਤ ਸਹਿਣਸ਼ੀਲਤਾ ਹੈ। ਗੱਲ ਇਹ ਨਹੀਂ, ਗੱਲ STRETIGY ਦੀ ਹੈ। ਮੁਸਲਮਾਨ ਕੀ ਕਰਦਾ? ਉਹ Physical Elimination ਕਰਦਾ, ਵਿਰੋਧੀ ਨੂੰ ਸਹਿਣ ਨਹੀਂ ਕਰਦਾ, ਉਹਨੂੰ ਫਿਜ਼ੀਕਲੀ ਐਲੀਮੀਨੇਟ ਕਰਦਾ, ਜਿਸਮਾਨੀ ਖਾਤਮਾ ਉਹਦਾ। ਹਿੰਦੂ ਫਿਜ਼ੀਕਲ ਨਹੀਂ ਐਲੀਮੀਨੇਸ਼ਨ ਨਹੀਂ ਕਰਦਾ, Cultural Assimilation ਕਰਦਾ। ਇੱਕ ਤਾਂ ਕਿਸੇ ਨੂੰ ਪਰਾਇਆ ਕਹਿ ਕੇ ਪਰੇ ਧੱਕ ਦੇਣਾ, ਇੱਕ ਕਿਸੇ ਨੂੰ ਆਪਣਾ ਕਹਿ ਕੇ ਆਪਦੇ ਵਿੱਚ ਹੀ ਜਜ਼ਬ ਕਰ ਲੈਣਾ, ਇਹ ਵੀ ਉਹਦੀ ਹੋਂਦ ਖਤਮ ਕਰਨ ਦੀ ਗੱਲ ਹੈ। So it is most dangerous. Hitler ਨੇ ਇਹ ਨਹੀਂ ਸੀ ਕੀਤਾ। ਹਿਟਲਰ ਦਾ ਐਲੀਮੀਨੇਸ਼ਨ ਦਾ ਹੀ ਸਿੱਧਾ ਕਿ ਜਿੰਨੇ ਯਹੂਦੀਆਂ ਖਤਮ ਕਰ ਦਿਓ, ਕਤਲ ਕਰ ਦਿਓ, ਕੋਈ ਰੌਲਾ ਹੀ ਨਹੀਂ ਉੱਥੇ, ਕਿਸੇ ਨੂੰ ਕਨਫਿਊਜ਼ ਨਹੀਂ ਕੋਈ ਨਹੀਂ। ਹਿੰਦੂ ਦੀ ਇਹ STRETIGY ਨਹੀਂ। ਹਿੰਦੂ ਦੇ ਫਿਰ ਇਹੋ ਜਿਹੇ ਟੂਲ ਨੇ, ਇਹੋ ਜਿਹੇ ਜੁਗਤਾਂ ਨੇ, ਇਹੋ ਜਿਹੇ ਮੈਥਡਸ ਨੇ ਜਿਹਦੇ ਰਾਹੀਂ ਉਹ ਫਿਰ ਉਸ ਦੂਜਾ ਜਿਹੜਾ ਉਹ ਤੋਂ ਵੱਖਰਾ ਹੈ ਉਹਨੂੰ ਉਹ ਆਪਦੇ ਵਿੱਚ ਅਸਿਮੀਲੇਟ ਕਰ ਲੈਂਦਾ। ਤੇ ਪਹਿਲਾ ਉਹਦਾ ਹਥਿਆਰ ਇਹ ਹੁੰਦਾ ਕਿ ਦੂਜੇ ਨੂੰ ਡਿਫਾਈਨ ਪਹਿਲਾਂ ਆਪ ਕਰੋ। ਜਿਵੇਂ ਕਿਸੇ ਬਹੁਤ ਵੱਡੇ ਫਿਲਾਸਫਰ ਨੇ ਇਹ ਗੱਲ ਕਹੀ ਹੈ, "The rule in the animal kingdom is eat or be eaten. In the human kingdom, define or be defined." ਜਾਨਵਰਾਂ ਦਾ ਤਾਂ ਇਹ ਹੈ ਵੀ ਜਾਂ ਤੁਸੀਂ ਵੱਡਾ ਛੋਟੇ ਨੂੰ ਖਾ ਜੇ ਤੇ ਜਾਂ ਉਹ ਤੁਹਾਨੂੰ ਖਾ ਜੂ। ਤੇ ਇੱਥੇ ਕੀ ਵਾਪਰਦਾ ਵੀ ਜਾਂ ਤਾਂ ਤੁਸੀਂ ਆਪਦੇ ਆਪ ਨੂੰ ਆਪ ਡਿਫਾਈਨ ਕਰੋ ਤੇ ਨਹੀਂ ਫਿਰ ਤੁਹਾਨੂੰ ਅਗਲਾ ਡਿਫਾਈਨ ਕਰੂ ਵੀ ਤੁਸੀਂ ਕੌਣ ਹੋ। ਇਹ ਇੱਕ ਮੈਥਡ ਹੈ। ਸਿੱਖ ਗੁਰੂ ਕੌਣ ਸੀ, ਉਹਨਾਂ ਦਾ ਫਲਸਫਾ ਕੀ ਸੀ, ਸਾਰਾ ਇਤਿਹਾਸ ਕੀ ਹੈ, ਸਿੱਖਾਂ ਨੂੰ ਕੀ ਕਰਨਾ ਚਾਹੀਦਾ, ਇਹ ਹਿੰਦੂ ਡਿਫਾਈਨ ਕਰ ਰਿਹਾ ਹੈ। ਕਦੇ ਸਿੱਖ ਨੇ ਕਿਤੇ ਡਿਫਾਈਨ ਕੀਤਾ ਮੁਸਲਮ ਹਿੰਦੂ ਨੂੰ ਵੀ ਹਿੰਦੂ ਧਰਮ ਕੀ ਹੈ, ਹਿੰਦੂ ਇਤਿਹਾਸ ਐ ਹੋਣਾ ਚਾਹੀਦਾ, ਹਿੰਦੂਆਂ ਨੂੰ ਇਸ ਤਰ੍ਹਾਂ ਬਿਹੇਵ ਕਰਨਾ ਚਾਹੀਦਾ? ਕੋਈ ਕਿਤਾਬਾਂ ਦਿਖਾਓ ਲਿਖੀਆਂ ਹੋਈਆਂ ਸਿੱਖਾਂ ਨੇ ਹਿੰਦੂ ਧਰਮ ਤੇ ਕਿਤਾਬਾਂ ਲਿਖੀਆਂ ਹੋਣ, ਬੜੀਆਂ ਰੇਅਰ ਹੋਣਗੀਆਂ। ਤੇ ਹਿੰਦੂਆਂ ਦੇ ਤੁਸੀਂ ਅਖਬਾਰਾਂ ਦੇ ਆਰਟੀਕਲਾਂ ਤੋਂ ਲੈ ਕੇ ਆਏ ਦਿਨ ਉਹ ਸਾਨੂੰ ਮਲ ਸਿਖਾ ਰਹੇ ਨੇ ਵੀ ਤੁਸੀਂ ਅਸਲ 'ਚ ਆ ਸਿੱਖ ਗੁਰੂ ਤਾਂ ਆ ਸੀ, ਤੁਸੀਂ ਇਹਨੂੰ ਪਛਾਣ ਹੀ ਨਹੀਂ ਸਕੇ। ਸੋ ਇਹ ਜਿਹੜੀ ਹੈ ਵੀ ਕੋਈ ਦੂਜਾ ਸਾਨੂੰ ਆ ਕੇ ਡਿਫਾਈਨ ਕਰੇ, ਇਹ ਇੱਕ ਢੰਗ ਹੈ। ਤੁਹਾਨੂੰ ਕੀ ਸਮਝ ਰਿਹਾ ਵੀ ਇਹਨੂੰ ਅਕਲ ਨਹੀਂ ਇੰਨੀ ਵੀ ਆਪਦੇ ਆਪ ਨੂੰ ਇਹਨੂੰ ਪਤਾ ਲੱਗ ਜੇ ਮੈਂ ਕੀ ਆ, ਮੈਂ ਦੱਸਦਾ ਤੂੰ ਕੀ ਆ। ਇਹ ਇੱਕ ਪਾਵਰ ਰਿਲੇਸ਼ਨਸ਼ਿਪ ਹੈ, ਪਾਵਰ ਰਿਲੇਸ਼ਨਸ਼ਿਪ ਡੋਮੀਨੇਸ਼ਨ ਦਾ। ਇਦੋਂ ਵੱਡਾ ਵਿਤਕਰਾ ਹੋਰ ਕੀ ਹੋਊ? ਮੈਂ ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ। ਜਦੋਂ ਵੀ ਕੋਈ ਘਟਨਾ ਆਉਂਦੀ ਹੈ, ਯਾਦਗਾਰ ਬਣਾਉਣੀ ਹੈ ਕਿ ਨਹੀਂ ਬਣਾਉਣੀ ਦਰਬਾਰ ਸਾਹਿਬ 'ਚ, ਅਸੀਂ ਹੁਣ ਆਪਾਂ ਹਿੰਦੂਆਂ ਦੇ ਮਾਮਲਿਆਂ 'ਚ ਕਿੱਥੇ ਦਖਲ ਦਿੱਤਾ? ਜੋ ਮਰਜ਼ੀ ਆਪਣੀਆਂ ਯਾਦਗਾਰਾਂ ਬਣਾਉਣ।
ਵੀ ਤੁਹਾਨੂੰ ਕੀ ਤਕਲੀਫ ਹੋ ਰਹੀ ਹੈ? ਸਾਡਾ ਇੱਕ ਵਿਰਸਾ ਹੈ, ਸਾਡੀ ਰਵਾਇਤ ਹੈ ਵੀ ਜਿਹਨੇ ਵੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਅਸੀਂ ਉਹਦੀ ਯਾਦ ਰੱਖਦੇ ਹਾਂ ਜੋ ਉਹਦੇ ਸ਼ਹੀਦ ਹੋਏ ਨੇ। ਬਾਬਾ ਦੀਪ ਸਿੰਘ ਦੀ ਬਣੀ ਹੈ, ਬਾਬਾ ਗੁਰਬਖਸ਼ ਸਿੰਘ ਦੀ ਬਣੀ ਹੈ। ਸੋ ਐਡਾ ਵੱਡਾ ਇਹ ਸਾਡੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ ਤੇ ਸਾਨੂੰ ਉਹਦੀ ਯਾਦਗਾਰ ਬਣਾਉਣ ਦੀ ਇਜਾਜ਼ਤ ਨਹੀਂ। ਤੇ ਕਿੰਨਾ ਮਤਲਬ ਉਹ ਆਰਗੂਮੈਂਟ ਦੇਖ ਲਓ, ਦਲੀਲਾਂ ਕਿੰਨੀਆਂ ਕੱਚੀਆਂ ਦਿੰਦੇ ਨੇ ਕਿ ਇਹ ਜ਼ਖਮ ਮੁੜ ਕੇ ਉਚੇੜੇ ਨਹੀਂ ਜਾਣੇ ਚਾਹੀਦੇ, ਇਹ ਗੱਲਾਂ ਨੂੰ ਭੁੱਲ ਜਾਓ। ਹੁਣ ਅਸੀਂ ਕਹਿੰਦੇ ਜਲਿਆਂ ਵਾਲੇ ਬਾਗ ਨੂੰ ਕਿਉਂ ਨਹੀਂ ਭੁੱਲਦੇ ਫਿਰ? ਕਿਉਂ ਹਰ ਸਾਲ ਉੱਥੇ ਜਾਂਦੇ ਹੋ ਸ਼ਰਧਾਂਜਲੀਆਂ ਭੇਟ ਕਰਨ? ਉਹ ਯਾਦਗਾਰਾਂ, ਉਹ ਯਾਦਾਂ ਕਿਉਂ ਰੱਖੀਆਂ ਗੋਲੀਆਂ ਦੇ ਨਿਸ਼ਾਨ ਅਜੇ ਤੱਕ ਸਾਂਭ ਕੇ? ਕਿਉਂ ਬਾਰ-ਬਾਰ ਉਹ ਨਫ਼ਰਤ ਭੜਕਾਈ ਜਾ ਰਹੀ ਹੈ? ਉਹ ਵੀ ਤਾਂ ਮਾਨਵਤਾ ਦੇ ਇੱਕ ਹਿੱਸੇ ਖਿਲਾਫ ਹੀ ਹੈ। ਸੋ ਜਿਹੜੀ ਇਹ ਹੈ ਨਾ ਪੋਲਿਟਿਕਸ ਵੀ ਕੀ ਅਸੀਂ ਯਾਦ ਰੱਖਣਾ, ਕੀ ਭੁੱਲਣਾ, ਇਹ ਵੀ ਇੱਕ ਪੋਲਿਟਿਕਸ ਹੈ। ਸੋ ਇਹ ਸਿੱਖਾਂ ਦੀ ਲੜਾਈ ਹੈ ਇੱਥੇ। ਅਸੀਂ ਸਾਡੇ ਆਪਦੇ ਮਾਮਲੇ ਨੇ, ਸਾਡੇ ਮਾਮਲਿਆਂ 'ਚ ਦੂਜਾ ਆਪਦੇ, ਅਸੀਂ ਉਹਨਾਂ ਦੇ ਮਾਮਲਿਆਂ 'ਚ ਦਖਲ ਨਹੀਂ ਦਿੰਦੇ। ਜਦੋਂ ਦੋ ਭਾਈਚਾਰਿਆਂ ਨੇ ਇਕੱਠੇ ਰਹਿਣਾ ਤਾਂ ਉਹਦੀ ਕੋਈ ਮਰਿਆਦਾ ਤੈਅ ਕਰਨੀ ਪਊ ਨਾ। ਆਪਾਂ ਘਰਾਂ 'ਚ ਵੀ ਦੇਖਦੇ ਹਾਂ, ਦੋ ਭਰਾ ਜਦੋਂ ਇਕੱਠੇ ਰਹਿੰਦੇ ਨੇ ਤਾਂ ਉੱਥੇ ਕੋਈ ਨਾ ਕੋਈ ਮਰਿਆਦਾ ਸੈੱਟ ਹੋਈ ਹੁੰਦੀ ਹੈ, ਲਿਖਤੀ ਨਹੀਂ ਕੁਛ ਹੁੰਦਾ, ਅਣਲਿਖਤੀ ਹੋਈ ਹੁੰਦੀ ਹੈ। ਤੇ ਜੇ ਚੌਥੇ ਦਿਨ ਮੈਂ ਕਹਾਂ ਕਿਸੇ ਜਾ ਕੇ ਆਪਦੇ ਭਰਾ ਦੇ ਵੀ ਤੂੰ ਤਾਂ ਆਹ ਖਾਈ ਜਾਂਦਾ, ਤੂੰ ਆਹ ਨਾ ਖਾਇਆ ਕਰ, ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਤੈਨੂੰ ਆਹ ਗੱਡੀ ਲੈਣ ਦੀ ਕੀ ਲੋੜ ਸੀ, ਜਿਹੜੀ ਇੰਨੀ ਦਖਲ ਅੰਦਾਜ਼ੀ ਹੈ ਉਹ ਫਿਰ ਨਹੀਂ ਚੱਲੂਗੀ ਉਹ ਸਾਂਝ।